ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਆਪਾਂ ਗੱਲਾਂ ਕਰਦੇ ਹਾਂ ਆਮ ਹੀ, ਤੇ ਗੱਲਾਂ 'ਚੋਂ ਕੋਈ ਨਾ ਕੋਈ ਗੱਲ ਨਿਕਲ ਆਉਂਦੀ ਹੈ। ਇਸੇ ਤਰ੍ਹਾਂ ਇਸ ਗੱਲ ਦਾ ਨਾਂ ਹੈ ਰੱਬ ਦਾ ਪਤਾ। ਇਹ ਗੱਲ ਹੈ ਦੋ ਭੁੱਖਿਆਂ ਦੀ। ਕਹਿੰਦੇ ਢਿੱਡ ਦੇ ਭੁੱਖੇ ਤਾਂ ਰੱਜ ਜਾਂਦੇ ਨੇ, ਪਰ ਨੀਤ ਦੇ ਭੁੱਖੇ ਨਹੀਂ ਰੱਜਦੇ। ਗੱਲਾਂ ਦੋਵਾਂ ਤਰ੍ਹਾਂ ਦੇ ਭੁੱਖਿਆਂ ਦੀਆਂ ਕਰਨ ਲੱਗੇ ਹਾਂ। ਇੱਕ ਵਾਰੀ ਇੱਕ ਮੰਗਤੇ ਨੂੰ ਬੜੀ ਭੁੱਖ ਲੱਗੀ। ਉਹਨੇ ਸੋਚਿਆ, ਚੱਲੋ ਗੁਰਦੁਆਰੇ ਚੱਲਦੇ ਹਾਂ ਤੇ ਜਾ ਕੇ ਉੱਥੋਂ ਲੰਗਰ ਛਕਾਂਗੇ। ਜਦੋਂ ਗੁਰਦੁਆਰੇ ਪਹੁੰਚਿਆ ਤਾਂ ਉੱਥੇ ਅਜੇ ਕਾਫੀ ਸਮਾਂ ਲੱਗਣਾ ਸੀ। ਭੁੱਖ ਦੇ ਸਤਾਏ ਉਸ ਮੰਗਤੇ ਨੇ ਗੁਰਦੁਆਰੇ ਦੇ ਗੇਟ ਵਿੱਚ ਬਹਿ ਕੇ ਮੱਥਾ ਟੇਕਣ ਆਏ ਤੇ ਵੇਖਣ ਵਿੱਚ ਬੀਬੇ ਰਾਣੇ ਲੱਗਦੇ ਬੰਦੇ ਤੋਂ ਰੋਟੀ ਖਾਣ ਲਈ ਪੈਸੇ ਮੰਗੇ। ਅੱਗੋਂ ਉਹ ਬੰਦਾ ਆਪਣੀ ਸ਼ਕਲ ਦੇ ਉਲਟ ਉਸ ਮੰਗਤੇ ਨੂੰ ਇੱਦਾਂ ਪਿਆ ਜਿਵੇਂ ਉਹ ਤੋਂ ਕੋਈ ਪੁਰਾਣਾ ਬਦਲਾ ਲੈਣਾ ਹੋਵੇ। ਕਹਿੰਦਾ, ਦਫਾ ਹੋ ਜਾ ਗਾਂਹ, ਮੰਗ ਪਾ ਤੀ ਸਵੇਰੇ ਹੀ ਸਵੇਰੇ, ਮੱਥਾ ਤਾਂ ਟੇਕ ਲੈਣ ਦਿਓ, ਸਵੇਰੇ ਹੀ ਭੁੱਖ ਪਸਾਰੀ ਜਾਂਦੇ ਆ, ਪਰੇ ਹੋ ਪਰੇ। ਬੁੜ-ਬੁੜ ਕਰਦਾ ਉਹ ਬੀਬਾ ਰਾਣਾ ਅੰਦਰ ਜਾ ਵੜਿਆ। ਮੰਗਤੇ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ, ਉਹ ਉੱਠ ਕੇ ਨੇੜੇ ਲੱਗਦੇ ਕਸਬੇ ਦੇ ਠੇਕੇ 'ਤੇ ਜਾ ਬੈਠਾ। ਕੋਲ ਹੀ ਹਾਤਾ ਸੀ। ਸਾਰਾ ਦਿਨ ਭੁੱਖਾ ਬੈਠਾ ਰਿਹਾ। ਜਦ ਸ਼ਾਮ ਪਈ ਤਾਂ ਸ਼ਰਾਬੀਆਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ। ਇੱਕ ਸ਼ਰਾਬੀ ਨੇ ਮੰਗਣ 'ਤੇ ਉਹਨੂੰ ਦਸ ਰੁਪਏ ਦਿੱਤੇ, ਨਾਲ ਹੀ ਕਹਿੰਦਾ, ਜਾ ਕੇਲੇ ਖਾ ਲੈ। ਮੰਗਤੇ ਨੇ ਕੇਲੇ ਤਾਂ ਖਾ ਲਏ, ਪਰ ਕੇਲਿਆਂ ਨਾਲ ਉਸਦਾ ਬਣਿਆ ਕੁਝ ਨਾ। ਉਹਨੇ ਇੱਕ ਹੋਰ ਟੱਲੀ ਹੋਏ ਬੰਦੇ ਤੋਂ ਪੈਸੇ ਮੰਗੇ ਤਾਂ ਉਹ ਅੱਗੋਂ ਦਿਲ ਵੱਡਾ ਕਰਦਿਆਂ ਕਹਿੰਦਾ, ਆਹ ਚੁੱਕ ਓਏ ਪੰਜਾਹ ਰੁਪਏ, ਨਾਲੇ ਖਾ ਛੋਲੇ ਭਟੂਰੇ ਤੇ ਬਾਅਦ ਵਿੱਚ ਖਾਈਂ ਆਈਸਕ੍ਰੀਮ, ਰੋਟੀ ਦਾ ਕੀ ਖਾਣਾ, ਸਾਡੇ ਹੁੰਦਿਆਂ ਕੋਈ ਭੁੱਖਾ ਰਹਿ ਜੇ ਬੂਆ। ਸ਼ਰਾਬੀ ਨੇ ਮੰਗਤੇ ਨੂੰ ਪੰਜਾਹ ਦਾ ਨੋਟ ਫੜਾ ਦਿੱਤਾ। ਹੁਣ ਭਿਖਾਰੀ ਨੇ ਛੋਲੇ ਭਟੂਰੇ ਖਾਧੇ ਤੇ ਨਾਲ ਹੀ ਆਈਸਕ੍ਰੀਮ ਖਾਧੀ ਤੇ ਅੰਨ ਨਾਲ ਰੱਜ ਪੁੱਜ ਕੇ ਪੱਧਰੇ 'ਤੇ ਆਣ ਕੇ ਉਸ ਨੇ ਆਪਣੀਆਂ ਬਾਹਾਂ ਉਤਾਂਹ ਕਰਕੇ ਕਿਹਾ, ਵਾਹ ਓਏ ਮੇਰਿਆ ਰੱਬਾ, ਤੇਰਾ ਅੰਤ ਨਾ ਪਾਇਆ, ਰਹਿਣਾ ਕਿਤੇ ਤੇ ਪਤਾ ਕਿਤੋਂ ਦਾ ਲਿਖਵਾਇਆ, ਰਹਿਣਾ ਕਿਤੇ ਤੇ ਪਤਾ ਕਿਤੋਂ ਦਾ ਲਿਖਵਾਇਆ। ਧੰਨਵਾਦ।